ਪੈਰੀਕੇਟਿੰਗ ਕਰਕੇ ਇੱਥੇ ਰੋਕ ਲਿੱਤਾ ਗਿਆ ਮੇਡਾ ਡਾਕਟਰ ਬੁਰੀਦ ਦੇ ਘਰ ਦੇ ਬਾਹਰ ਇਹ ਰੋਸ ਪ੍ਰਦਰਸ਼ਨ ਕਰਨਾ ਸੀ ਪ੍ਰਧਾਨ ਮੰਤਰੀ ਤੇਜਾਰਾਬ ਨੇ ਕਿਹਾ ਹੈ ਕਿ ਸਾਨੂੰ ਇਹ ਹੈ ਕਿ ਤਰਨਾ ਪ੍ਰਦਰਸ਼ਨ ਕਰਨਾ ਹੈ ਪਰ ਬੈਗੋ ਵਿੱਚ ਆ ਜਾਓ ਕੁਝ ਹੋ ਜਾਓ ਪਰ ਰੋਕ ਦਿੱਤਾ ਗਿਆ ਜੁਰਮਾਦ ਉਹ ਮਨਸਪਤੀ ਆਈਡੀ ਲਿਆ ਲਿਆ ਯਾਰ ਅੱਜ 4-5 ਦਿਨ ਹੋ ਗਏ ਨੇ ਡਾਇਰਿਆ ਫੈਲੇ ਨੂੰ ਅਲੀਪੁਰ ਜਿਹੜਾ 15 ਨੰਬਰ ਵੋਟ ਹੈਗਾ ਪਟਿਆਲੇ ਨਗਰ ਨਿਕੰਦਾ ਉੱਥੇ ਇੱਕ ਛੋਟੀ ਬੱਚੀ ਦੀ ਮੌਤ ਹੋ ਗਈ ਹੈ ਔਰ ਇੱਕ ਸਾਡੇ ਬਜ਼ੁਰਗ ਦੀ ਮੌਤ ਹੋਈ ਹੈ ਹਸਪੀਟਲ ਚ ਪਹੁੰਚ ਪਾਈ ਨੇ ਰਜਿੰਦਰ ਰਾਜ ਪ੍ਰਾਈਵੇਟ ਚ ਬਾਤਾ ਕਸ਼ਲਿਆ ਵਿੱਚ ਔਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਔਰ ਤੇ ਮੈਨੂੰ ਅੱਜ ਜੋ ਕਿਸੇ ਨੇ ਭੇਜਿਆ ਨੇ ਤਸਵੀਰਾਂ ਜੋ ਜੋ ਹਾਲ ਅਲੀਪੁਰ ਡਿਸਪੈਂਸਰੀ ਦਾ ਹੋਇਆ ਹੋਇਆ ਜਿੱਥੇ ਸਾਰੇ ਲੋਕ ਪਹਿਲਾਂ ਗਏ ਸੀਗੇ ਉੱਥੇ ਪਾਣੀ ਭਰਿਆ ਪਿਆ ਹੈਗਾ ਡੰਗਰ ਫਿਰ ਰਹੇ ਨੇ ਔਰ ਇੱਕ ਗੱਲ ਕੀ ਹੈ ਤੁਸੀਂ ਦਿਖਾਣੇ ਉਹ ਸਾਰਿਆਂ ਨੂੰ ਕਿ ਤੁਹਾਡੀ ਕਿੰਨੀ ਮਹਿਕਮਾ ਕਿੰਨੀ ਅਚੀ ਤਰ੍ਹਾਂ ਚੱਲ ਰਿਹਾ ਹੈਲਥ ਦਾ ਰਜਿੰਦਰ ਹਸਪੀਟਲ ਦੇ ਪੱਖੇ ਆਪ ਲੈ ਕੇ ਜਾ ਰਹੇ ਨੇ ਔਰ ਅਜੇ ਤੱਕ ਕਾਰਵਾਈ ਨਹੀਂ ਕੀਤੀ ਹੋਏ ਉਹ ਡਾਕਟਰ ਜਿਹੜਾ ਸਾਡੇ ਹਰ ਸਾਲ ਹੀ ਡਾਇਰੀ ਫੈਲਦਾ ਇਸ ਇਲਾਕੇ ਦੇ ਵਿੱਚ ਫੈਲਦਾ ਕੋਈ ਗੰਭੀਰ ਸਮੱਸਿਆ ਜਿਹੜੀ ਵਾਚ ਨਹੀਂ ਹੋ ਰਹੀ ਹਾਲੇ ਤੱਕ ਬਿਲਕੁਲ ਜੀ ਜਿਹੜਾ ਪਹਿਲਾ ਜਦੋਂ ਪਹਿਲੇ ਹੀ ਪਤਾ ਲੱਗ ਜਾਂਦਾ ਕਿ ਉਹ ਕਿਉਂ ਕੈਸਾ ਹੀ ਨੇ ਉਦੋਂ ਹੀ ਕਾਰਵਾਈ ਕਰ ਦੇਣੀ ਚਾਹੀਦੀ ਹੈ ਸਾਰੇ ਵਿਭਾਗਾਂ ਨੂੰ ਤਾਂ ਇਹ ਅਜੀ ਕਿਹੜੀ ਨਾ ਕਰਦੇ ਔਰ ਮੈਂ ਤੁਹਾਨੂੰ ਇਹਦਾ ਦੱਸਣ ਦੀ ਹੈ ਕਿ ਇੱਕ ਡਾਕਟਰ ਜਿਹੜੀ ਚਾਹ ਪੀ ਰਹੀ ਸੀ ਜਿਹੜੀ ਮਦਰ ਦੇ ਵਾਇਰਲ ਹੋਇਆ ਕਿ ਮੈਂ ਉਹਨੂੰ ਕਹਾਂ ਮੇਰੇ ਬੱਚੇ ਨੂੰ ਬਚਾ ਲਓ ਕੱਲ ਨਹੀਂ ਮੈਂ ਚਾਹ ਪੀ ਕੇ ਆਉਂਗੀ ਉਹਦੇ ਅਜੇ ਉਹਦੇ ਤੱਕ ਉਹਦੀ ਕਾਰਵਾਈ ਕਿਉਂ ਨਹੀਂ ਕੀਤੀ ਅਜੇ ਤੱਕ ਕਮਿਸ਼ਨਰ ਨੇ ਦੌਰਾ ਵੀ ਕੀਤਾ ਪਰ ਉਸ ਡਾਕਟਰ ਦੇ ਲਈ ਨਹੀਂ ਕੀਤਾ ਕੋਈ ਹੋਰ ਹੀ ਡਾਕਟਰ ਕਿਹਾ ਇਹੋ ਜਿਹਾ ਮੈਨੂੰ ਪਤਾ ਹੈ ਦੌਰਾ ਕਿੱਥੇ ਕੀਤਾ ਹੈ ਬਾਦਾ ਕੋਸ਼ਲੇ ਹਸਪਤਾਲ ਹੈ ਕਿਉਂਕਿ ਪਾਣੀ ਉੱਥੇ ਵੀ ਖਰਾਬ ਹੋਣ ਲੱਗ ਗਿਆ ਜੀ ਬਈ ਨਗਰ ਨਗਰ ਕਮਿਸ਼ਨਰ ਨੇ ਗੱਲਬਾਤ ਕਰਦੇ ਦੌਰਾਨ ਦੱਸਿਆ ਕਹਿੰਦੇ ਕਿ 100 ਦੇ ਕਰੀਬ ਕਨੈਕਸ਼ਨ ਉੱਥੇ ਦੇਖੇ ਜਾਣਗੇ ਉਹ ਸਿਰਫ ਇੱਕ ਹੀ ਲੀਗਲ ਹੈ ਬਾਕੀ ਸਾਰੇ ਇਲੈਗਲ ਨੇ ਕਿਸ ਤਰ੍ਹਾਂ ਦੇਖਦੇ ਜੋ ਇਹ ਕਾਰਵਾਈ ਦੇਖੋ ਕਾਰਵਾਈ ਜਿਹੜੀ ਉਹਨਾਂ ਨੇ ਕਰਨੀ ਹੈ ਕਰਨ ਤੋਂ ਪਰ ਫੈਕਟ ਇਹ ਹੈਗਾ ਪਾਣੀ ਔਰ ਸੂਏਜ ਮਿਕਸ ਹੋਇਆ ਹੋਇਆ ਹੈ ਸੀਵਰੇਜ ਤਾਂ ਹੀ ਇਹ ਕੰਮ ਵਿਗੜਿਆ ਹੈਗਾ ਹੁਣ ਜਦੋਂ ਕੰਮ ਵਿਗੜਿਆ ਲੋਕ ਮਰ ਰਹੇ ਨੇ ਲੋਕਾਂ ਨੂੰ ਹਸਪਤਾਲ ਜਾਣਾ ਪੈਣਾ ਹੈ ਇਹ ਕੀ ਹੈ ਕਿ ਉਹ ਇਸ ਤਰ੍ਹਾਂ ਹੈਗਾ ਤੁਸੀਂ ਕੁਝ ਉਹਦੀ ਕਾਰਵਾਈ ਤਾਂ ਕਰੋ ਉਹਨੂੰ ਬਚਾਓ ਬਾਕੀ ਲੋਕਾਂ ਨੂੰ ਬਚਾਓ ਬਾਅਦ ਸੇ ਜੋ ਕਰਨਾ ਹੈ ਉਹ ਦੇਖਣ ਪਹਿਲਾਂ ਵੀ ਪਤਾ ਲੱਗ ਗਿਆ ਸੀ ਕਿਉਂਕਿ ਪਿਛਲੇ ਸਾਲ ਵੀ ਇਸੇ ਇਲਾਕੇ 'ਚ ਡੈਰੀਆ ਬੰਦਾ ਸੀ ਇੱਕ ਸਾਲ ਕਾਫੀ ਨਹੀਂ ਸੀ ਕਾਰਵਾਈ ਕਰਨ ਲਈ ਉਸਨੂੰ ਚੈੱਕ ਕਰਨ ਲਈ ਠੀਕ ਕਰਨ ਲਈ ਬਿਲਕੁਲ ਸੀ ਇਹੀ ਤਾਂ ਨਲਾਕੀ ਐ ਇਸ ਸਰਕਾਰ ਦੀ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਪਹਿਲੇ ਦੇਖੀਆਂ ਚੇਧੀਆਂ ਨੇ ਉਹਨ ਪ੍ਰਪੇਡ ਨੂੰ ਦੇਖੋ ਮੌਨਸੂਨ ਅਟਾ ਆ ਨਹੀਂ ਹੈ ਜੀ ਬਾਰਿਸ਼ ਤਾਂ ਆਣੀ ਹੈ ਹਰ ਸਾਲ ਤੁਸੀਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰ ਰਹੇ ਹੋ ਵੀ ਭਈ ਓਮੈਗ ਸਿਟੀ ਇਹ ਤੁਹਾਨੂੰ ਦੋੜ ਤੇ ਹੈਗਾ ਉਹਨਾਂ ਦਾ ਵੀ ਪਾਣੀ ਅੱਜ ਖਰਾਬ ਆਇਆ ਕਾਫੀ ਉਹਨਾਂ ਨੂੰ ਦਿੱਕਤ ਪੇਸ਼ਾਨੀ ਆ ਰਹੀ ਹੈ ਲਗਾਤਾਰ ਕੰਪਲੀਟ ਕਰਨ ਤੋਂ ਬਾਵਜੂਦ ਉਹਨਾਂ ਸੁਣਵਾਈ ਨਹੀਂ ਹੋ ਪਾਈ ਕਿਵੇਂ ਜੀ ਮੈਂ ਤਾਂ ਜੀ ਬਿਲਕੁਲ ਨਲਾਕੀ ਕਹਿਣੀ ਹੈ ਜਿਹੜਾ ਸਾਡਾ ਕੋਆਪਰੇਸ਼ਨ ਹੈਗੀ ਹੈ ਔਰ ਜਦੋਂ ਪਾਣੀ ਦੀ ਸ਼ਿਕਾਇਤ ਜਾਂਦੀ ਹੈ ਗੰਦੇ ਦੀ ਉਹ ਮੈਡੀਕਲ ਸਾਈਟ ਵੀ ਜਾਂਦੀ ਹੈ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਹੈ ਔਰ ਦੋਨੋਂ ਆਪਸੇ ਇਕੱਠੇ ਹੋ ਕੇ ਕੰਮ ਕਰਨ ਬਿਹਤਰੀ ਵਾਸਤੇ ਲੋਕਾਂ ਦੇ ਇਹ ਕੁਝ ਇਲਾਕਿਆਂ ਦੀ ਖਰਾਬ ਪਾਣੀ ਦੀ ਸ਼ਿਕਾਇਤਾਂ ਲੱਗ ਜਿਵੇਂ ਖਾਲਸਾ ਮੱਲਾ ਟੀਵੀ ਹਸਪਤਾਲ ਰੋਡ ਇਹਨਾਂ ਇਲਾਕਿਆਂ ਵਿੱਚ ਪਾਣੀ ਦੀ ਦਿੱਕਤ ਆਉਂਦੀ ਹੈ ਉਹੀ ਤਾਂ ਮੈਂ ਕਹਿ ਰਹੀ ਹਾਂ ਅੱਜ ਤਾਂ ਡੀਸੀ ਉੱਥੇ ਗਏ ਸੀ ਕਿਉਂਕਿ ਉੱਥੋਂ ਪਾਟਾ ਕਵਿਸ਼ਣ ਲਿਆ ਤਾਂ ਕੀ ਕਹਿੰਦੇ ਆਗੇ ਟੀਵੀ ਹਸਪਤਾਲ ਤੋਂ ਸਾਰੇ ਤਾਂ ਆ ਰਹੀ ਸੀ ਰਿਪੋਰਟ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ ਜੇ ਆਪਣਾ ਪੰਜਾਬ ਜੇ ਆਪਣਾ ਸ਼ਹਿਰ ਨਹੀਂ ਸਾਮਸਾਦ ਗਈ ਨਗਰ ਨਗਰ ਔਰ ਸਾਡੇ ਹੈਲਥ ਮਿਨਿਸਟਰ ਪਟਿਆਲੇ ਦੇ ਨੇ ਤਾਂ ਫਿਰ ਕੀ ਹੋਏਗਾ ਸਾਡਾ ਅੱਜ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜੀ ਇੱਥੇ ਰੋਗ ਰਿੱਤਾ ਟਾਰਗੇਟਿੰਗ ਕਰਕੇ ਓਕੇ ਹੈ ਜੀ ਅਸੀਂ ਪ੍ਰੋਟੈਸਟ ਕਰਨ ਆਏ ਆ ਸਾਡੀ ਆਵਾਜ਼ ਪਹੁੰਚ ਗਈ ਹੋ ਗਈ ਮਿਨਿਸਟਰ ਸਾਹਿਬ ਕੋਲ ਔਰ ਅਸੀਂ ਪੁਤਲਾ ਵੀ ਫੋਕਿਆ ਹੈਗਾ ਔਰ ਤੋੜੇ ਰਾਹੀ ਤੁਹਾਡੇ মিডিਅਮ ਵੀ ਸਾਡੀ ਆਵਾਜ਼ ਪਹੁੰਚ ਗਈ ਹੋਣਾ ਕਰਨੀ ਕੀ ਪੀ ਕਰਨਾ ਚਾਹੁੰਦੇ ਨੇ ਗਵਰਨਮੈਂਟ ਨੂੰ ਕਿਉਂਕਿ ਕੇਸ ਜਿਆਦਾ ਹੋਗੇ 100 ਤੋਂ ਕਰੀਬ ਜਿਹੜੇ ਮਰੀਜ਼ ਹੋਗੇ ਨੇ ਸਰਕਾਰ ਨੂੰ ਕੀ ਬਿਲ ਕਰਨਾ ਹੈ ਮੈਂ ਤਾਂ ਅਪੀਲ ਕਰਨਾ ਚਾਹੀਦੀ ਹੈ ਸਖਤੋ ਸਖਤ ਕਾਰਵਾਈ ਕਰਨ ਔਰ ਜਿੱਥੇ ਜਿੱਥੇ ਗੰਦਾ ਪਾਣੀ ਆ ਰਿਹਾ ਹੈ ਉਹਨੂੰ ਬੰਦ ਕਰਨ ਚੈੱਕ ਕਰਨ ਕਿਉਂ ਆ ਰਿਹਾ ਹੈ ਔਰ ਉਥੇ ਲੋਕਾਂ ਨੂੰ ਸਾਫ ਪਾਣੀ ਪੀਣ ਦਾ ਮਿਲਣਾ ਚਾਹੀਦਾ ਹੈਗਾ ਠੀਕ ਹੈ ਬਈ ਥੈਂਕ ਯੂ ਜੀ ਸਾਹ ਜੀ ਕਿੱਦਾਂ ਦੇਖ ਰਹੇ ਹੋ ਅੱਜ ਤਰਨਾ ਪ੍ਰਦਰਸ਼ਨ ਕਰ ਰਹੇ ਹੋ ਅੱਜ ਡਾਕਟਰ ਬਲਵੀਰ ਦੇ ਆਏ ਹੋ ਬਹਿਰੀਆਂ ਦਾ ਜਿਹੜੇ ਮਰੀਜ਼ ਬਹੁਤ ਜਿਆਦਾ ਹੋਗੇ ਕਈ ਹੋਤਾ ਵੀ ਕਿੱਦਾਂ ਦੇਖਦੇ ਹੋ ਇਹ ਜਿਹੜੀ ਕੱਲ ਡਾਇਰੀਆ ਕਾਰਨ ਇੱਕ ਮੌਤ ਹੋਈ ਹੈ ਉਹ ਪੰਜਾਬ ਸਰਕਾਰ ਦੀ ਸਰਾਸਰ ਨਾਕਾਮ ਹੈ ਨਾਕਾਮੀ ਹੈ ਤੇ ਨਾਕਾਮੀ ਹੈ ਤੇ ਅੱਜ ਜਿਹੜੀ ਭਾਤਨਾ ਪਟਿਆਲਾ ਦੀ ਪੂਰੀ ਟੀਮ ਹੈ ਉਹ ਡਾਕਟਰ ਬਲਵੀਰ ਨੂੰ ਸੁੱਤੇ ਪਏ ਨੂੰ ਜਗਾਣ ਆਈ ਹੈ ਵੀ ਡਾਕਟਰ ਬਲਵੀਰ ਉੱਠੋ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਸਿਹਤ ਨਾਲ ਖਿਲਵਾੜ ਕਰੀਏ ਤੁਹਾਡੀ ਸਰਕਾਰ ਉਸ ਲਈ ਕੋਈ ਨਾ ਕੋਈ ਕੰਮ ਕਰੋ ਠੋਸ ਕਦਮ ਚੁੱਕੋ ਤਾਂ ਜਿਹੜੀ ਕੱਲ ਮੰਦਭਾਗੀ ਘਟਨਾ ਵਾਪਰੀ ਹੈ ਆਪਣੇ ਮਾਤਾ ਕਚਲਿਆ ਹਸਪਤਾਲ ਵਿੱਚ ਇੱਕ ਜਵਾਕ ਦੀ ਮੌਤ ਹੋਈ ਹੈ ਤਾਂ ਅੱਗੇ ਤੋਂ ਐਸੀ ਜਿਹੜੀ ਮੰਦਭਾਗੀ ਘਟਨਾ ਉਹ ਨਾ ਵਾਪਰੇ। ਕਿਵੇਂ ਦੇਖਦੇ ਸੀ ਡਾਇਰਿਆ ਦੇ ਹੋਇਆ ਦੀ ਤਰ ਲੇਕਿਨ ਸਾਲ ਬਾਅਦ ਫੇਰ ਹੋਣ ਆਇਆ। ਕੀ ਜੇ ਪੰਜਾਬ ਸਰਕਾਰ ਵੱਲੋਂ ਕੋਈ ਕਦਮ ਪੰਜਾਬ ਸਰਕਾਰ ਵੱਲੋਂ ਜੇ ਕੋਈ ਤਿਆਰੀ ਕੀਤੀ ਹੁੰਦੀ ਨਾ ਪਿਛਲੇ ਸਾਲ ਕੋਈ ਮੌਤ ਹੁੰਦੀ ਨਾ ਇਸ ਸਾਲ ਕੋਈ ਮੌਤ ਹੁੰਦੀ ਤਾਂ ਕਰਕੇ ਜਿਹੜਾ ਇਹ ਝੁੱਟਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਵੀ ਅਸੀਂ ਕਰੋੜਾਂ ਰੁਪਏ ਖਰਚੇ ਕੇ ਜਿਹੜੇ ਪੰਜਾਬ ਦੇ ਹੈਲਥ ਸੈਕਟਰ ਨੂੰ ਮਜ਼ਬੂਤ ਕੀਤਾ ਹੈ ਜੇ ਉਹਨਾਂ ਨੇ ਉਹ ਕਰੋੜਾਂ ਰੁਪਏ ਚੋਂ 1 ਰੁਪਿਆ ਵੀ ਹੈਲਥ ਸੈਕਟਰ ਉੱਤੇ ਖਰਚਿਆ ਹੁੰਦਾ ਤਾਂ ਜਿਹੜੀ ਕੱਲ ਮੰਦਭਾਗੀ ਮੌਤ ਹੋਈ ਹੈ ਉਹ ਨਾ ਹੁੰਦੀ ਕਿਵੇਂ ਦੇ ਦੋ ਸਿਹਤਮੰਦ ਪੰਜਾਬ ਦਾ ਮਿਸ਼ਨ ਲੈ ਕੇ ਚੱਲਿਆ ਪੂਰੇ ਪੰਜਾਬ ਦੇ ਵਿੱਚ ਮਿਸ਼ਨ ਚੱਲੂ ਹੈ ਲਗਾਤਾਰ ਜਿਹੜੀ ਅੱਜ ਦੂਜੀ ਵਾਰੀ ਮੌਤ ਹੋ ਚੁੱਕੀ ਹੈ ਕਿ ਵੀ ਦੇ ਦੋ ਹੈਲਥ ਸਿਸਟਮ ਕਿ ਹੈਲਥ ਸੈਕਟਰ ਬਿਲਕੁਲ ਫੇਲ ਹੈ ਬਿਲਕੁਲ ਜ਼ੀਰੋ ਤੇ ਖੜਾ ਹੈ ਜਿਹੜਾ ਪਹਿਲਾਂ ਸਰਕਾਰਾਂ ਨੇ ਮਿਲ ਕੇ ਜਿੰਨਾ ਵੀ ਹੈਲਥ ਸੈਕਟਰ ਨੂੰ ਮਜ਼ਬੂਤ ਕੀਤਾ ਸੀ ਉਹ ਜਿਹੜੀ ਆਮ ਆਦਮੀ ਦੀ ਸਰਕਾਰ ਹੈ 2022 ਤੋਂ ਲੈ ਕੇ ਹੁਣ ਤੱਕ ਉਹਨੇ ਸਰਾਸਰ ਇੱਕ ਕਪਲੇਵਾਜ਼ੀ ਦਾ ਕੰਮ ਕੀਤਾ ਉਸ ਵਿੱਚ ਤੇ ਦੇਖਦੇ ਦੇਖਦੇ ਅੱਜ ਇਹ ਦਿਨ ਹੈ ਵੀ ਜਿਹੜਾ ਕਿ ਉਹਨਾਂ ਨੇ ਹੈਲਥ ਸੈਕਟਰ ਬਿਲਕੁਲ ਜ਼ੀਰੋ ਕਰਤਾ ਪੰਜਾਬ ਠੀਕ ਹੈ ਠੀਕ ਹੈ ਗੱਲ ਪ੍ਰਦਰਸ਼ਨ ਰੋਕਣ ਦੀ ਨਹੀਂ ਅਸੀਂ ਬੜਾ ਪੀਸਫੁੱਲ ਸਾਡੇ ਯੂਥ ਦੇ ਪ੍ਰਧਾਨ ਨਿੱਕਲ ਕਾਕਾ ਜੀ ਨੇ ਵੀ ਬਾਈ ਦੀ ਰਹਿਨਮਾਈ ਚ ਭਾਟੀ ਜਨਤਾ ਪਾਰਟੀ ਪਟਿਆਲਾ ਨੇ ਬੜਾ ਪੀਸਫੁਲ ਪ੍ਰੋਟੈਸਟ ਕਰਨਾ ਸੀ ਜੀ ਅਸੀਂ ਕੋਈ ਪ੍ਰਸ਼ਾਸਨ ਨਾਲ ਲੜਾਈ ਕਰਨ ਨਹੀਂ ਆਏ ਸੀ ਕੋਈ ਪ੍ਰਸ਼ਾਸਨ ਨਾਲ ਧੱਕਾ ਕਰਨ ਨਹੀਂ ਆਏ ਸੀ ਅਸੀਂ ਆਪਣਾ ਪ੍ਰੋਟੈਸਟ ਕਰਨ ਆਏ ਸੀ ਅਸੀਂ ਡਾਕਟਰ ਸਾਡੇ ਹੈਲਥ ਆਫ ਪਬਲਿਕ ਦੀ ਅਸੀਂ ਉਹਨਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਸਾਡੀ ਕਿਸ ਨਾਲ ਸੀ ਬੜਾ ਪੀਸਫੁਲ ਅਸੀਂ ਆਪਣਾ ਸ਼ਾਂਤਮਈ ਮਤਲਬ ਫੁਕਿਆ ਜੋ ਸਾਡਾ ਐਮਜੀ ਅਸੀਂ ਇਹੀ ਕਰਨਾ ਸੀ ਅਸੀਂ ਕੋਈ ਉਹਨਾਂ ਘਰ ਨਹੀਂ ਵੜਨਾ ਸੀ ਕੋਈ ਬੈਰੀਕੇਡ ਨਹੀਂ ਡਪਣੇ ਸੀ ਤੁਹਾਨੂੰ ਇਹ ਕੇ ਲਈ ਜਾਣ ਦਿੱਤਾ ਜਾ ਰਿਹਾ ਕੀ ਚੱਕਰ ਹੈ ਕੀ ਉਹ ਇਹ ਤੋਂ ਰੋਗ ਲਿੱਤਾ ਗਿਆ ਅਸੀਂ ਉਹਨਾਂ ਨੇ ਕਿਹਾ ਵੀ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਜਿੱਥੇ ਰੋਕੋਗੇ ਜਿੱਥੇ ਰੁੱਕ ਕੇ ਬੁੱਤਲ ਬੋਗਦਾਂਗੇ ਅਸੀਂ ਟੋਟ ਅਵਾਜ਼ ਸਾਹਮਣੇ ਜੱਟ ਬੀਰ ਸਿੰਘ ਦਾ ਘਰ ਹੈ ਜੀ ਉਹ ਦੱਕਾ ਸੀ ਆਗੇ ਇਹ ਕਹਿੰਦੇ ਉਹ ਕੋਠੀ ਨਹੀਂ ਜਾਣਾ ਅਸੀਂ ਬਿਲਕੁਲ ਨਹੀਂ ਜਾਂਦੇ ਜੀ ਅਸੀਂ ਉਹ ਆਪਣੇ ਪ੍ਰੋਟੈਸਟ ਕਰਦੇ ਹਾਂ